ਇਹ ਸਟੋਰੀ ਬਹੁਤ ਹੀ ਪੁਰਾਣੀ ਏ, ਇੱਕ ਚਿੜੀ ਤੇ ਇੱਕ ਪਿੱਪਲ ਦੀ। ਇੱਕ ਸੀ ਚਿੜੀ। ਚਿੜੀ ਨੂੰ ਬਹੁਤ ਭੁੱਖ ਲੱਗੀ ਸੀ। ਉਹ ਆਪਣੇ ਖਾਣ ਲਈ ਕੁਝ ਲੱਭਣ ਲੱਗੀ। ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਪਿਆ। ਉਹ ਪਿੱਪਲ ਦੇ ਰੁੱਖ ਤੇ ਬੈਠ ਕੇ ਦਾਣਾ ਖਾਣ ਹੀ ਲੱਗੀ ਸੀ ਕਿ ਦਾਣਾ ਪਿੱਪਲ ਦੀ ਨਾ ਖੁੱਡ ਦੇ ਵਿੱਚ ਡਿੱਗ ਪਿਆ। ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ, ਪਿੱਪਲਾ, ਦਾਣਾ ਦੇ ਦੇ।" ਪਿੱਪਲ ਬੋਲਿਆ, "ਨਹੀਂ ਦਿੰਦਾ, ਕੀ ਕਰ ਲਏਂਗੀ?" ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਚਿੜੀ ਅੱਗ ਕੋਲ ਗਈ ਤੇ ਅੱਗ ਨੂੰ ਆਂਹਦੀ ਆ ਵੀ ਤੂੰ ਪਿੱਪਲ ਨੂੰ ਸਾੜ ਦੇ। ਤੇ ਅੱਗ ਕਹਿੰਦੀ ਵੀ ਮੈਂ ਨਹੀਂ ਪਿੱਪਲ ਨੂੰ ਸਾੜਦੀ। ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਹੁਣ ਚਿੜੀ ਪਾਣੀ ਕੋਲ ਗਈ। ਉਸਨੇ ਪਾਣੀ ਨੂੰ ਕਿਹਾ, "ਪਾਣੀ, ਪਾਣੀ, ਅੱਗ ਨੂੰ ਬੁਝਾ ਦੇ।" ਪਾਣੀ ਕਹਿੰਦਾ, "ਮੈਂ ਨਹੀਂ ਅੱਗ ਨੂੰ ਬੁਝਾਉਣਾ, ਜੋ ਮਰਜ਼ੀ ਕਰ ਲਾ।" ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਫਿਰ ਚਿੜੀ ਜਿਹੜੀ ਸੀ, ਉਹ ਹਾਥੀ ਕੋਲ ਗਈ। ਉਸਨੇ ਹਾਥੀ ਨੂੰ ਕਿਹਾ, "ਹਾਥੀ, ਹਾਥੀ, ਪਾਣੀ ਪੀ ਜਾ।" ਹਾਥੀ ਨੇ ਕਿਹਾ, "ਮੈਂ ਨਹੀਂ ਪੀਂਦਾ।" ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਉਸ ਤੋਂ ਬਾਅਦ ਚਿੜੀ ਚੂਹੇ ਕੋਲ ਗਈ। ਉਸਨੇ ਚੂਹੇ ਨੂੰ ਕਿਹਾ, "ਚੂਹੇ, ਚੂਹੇ ਵੀਰ, ਰੱਸੇ ਨੂੰ ਨਾ ਟੁੱਕ ਦੇ, ਕੁਤਰ ਦੇ।" ਚੂਹਾ ਕਹਿੰਦਾ, "ਮੈਂ ਰੱਸੇ ਨੂੰ ਨਹੀਂ ਕੁਤਰਨਾ।" ਚੂਹਾ ਰੱਸੇ ਨੂੰ ਕੁਤਰੇ ਨਾ, ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਫਿਰ ਉਸ ਤੋਂ ਬਾਅਦ ਚਿੜੀ ਬਿੱਲੀ ਦੇ ਕੋਲ ਗਈ। ਉਸਨੇ ਬਿੱਲੀ ਨੂੰ ਕਿਹਾ, "ਬਿੱਲੀ ਮਾਸੀ, ਚੂਹੇ ਨੂੰ ਖਾ ਜਾ।" ਬਿੱਲੀ ਨੂੰ ਬੜੀ ਭੁੱਖ ਲੱਗੀ, ਉਹ ਤਾਂ ਅੱਗੇ ਇਹੋ ਮੌਕਾ ਭਾਲਦੀ ਸੀ। ਬਿੱਲੀ ਮੰਨ ਗਈ। ਬਿੱਲੀ ਚੂਹੇ ਨੂੰ ਖਾਣ ਲੱਗੀ। ਚੂਹਾ ਰੱਸਾ ਨਾ ਜਾ ਕੇ ਟੁੱਕਣ ਲੱਗਾ, ਰੱਸਾ ਹਾਥੀ ਬੰਨ੍ਹਣ ਲੱਗਾ, ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਨੂੰ ਬੁਝਾਉਣ ਲੱਗਾ ਪੈ ਕੇ। ਅੱਗ ਪਿੱਪਲ ਨੂੰ ਕਹਿੰਦੀ ਵੀ ਹੁਣ ਮੈਂ ਤੈਨੂੰ ਸਾੜਨ ਲੱਗੀ ਆਂ। ਪਿੱਪਲ ਨੇ ਦਾਣਾ ਦੇ ਦਿੱਤਾ। ਚਿੜੀ ਨੇ ਦਾਣਾ ਖਾ ਲਿਆ। ਚਿੜੀ ਚੀਂ ਚੀਂ ਖੁਸ਼ੀ ਖੁਸ਼ੀ ਕਰਦੀ ਕਰਦੀ ਹੋਈ ਉੱਡ ਗਈ ਦਾਣਾ ਖਾ ਕੇ।